ਪੰਜਾਬ ਦੇ ਵਿੱਚ ਪਹੁੰਚੇ ਹਾਂ।
ਤਲਵੰਡੀ ਸਾਬੋ ਵਿਖੇ ਹੋਈ All India Inter University Championship 2025 ਵਿੱਚ ਪੰਜਾਬ ਦੀ ਮੇਜ਼ਬਾਨੀ ਕਰਦੇ ਹੋਏ ਮੂਨਕ ਦੀ ਰਹਿਣ ਵਾਲੀ ਖੁਸ਼ੀ ਨੇ ਤੀਰ ਅੰਦਾਜ਼ੀ ਵਿੱਚ ਸੋਨੇ ਦਾ ਤਗਮਾ ਜਿੱਤ ਕੇ ਮੂਨਕ ਦੇ ਨਾਲ ਪੂਰੇ ਪੰਜਾਬ ਦਾ ਨਾਮ ਰੋਸ਼ਨ ਕੀਤਾ। ਜਦੋਂ ਖੁਸ਼ੀ ਮੂਨਕ ਆਪਣੇ ਸ਼ਹਿਰ ਵਾਪਸ ਪਹੁੰਚੀ ਤਾਂ ਸ਼ਹਿਰ ਵਾਸੀਆਂ, ਰਿਸ਼ਤੇਦਾਰਾਂ ਤੇ ਪਰਿਵਾਰਕ ਮੈਂਬਰਾਂ ਵੱਲੋਂ ਭਰਪੂਰ ਸਵਾਗਤ ਕੀਤਾ ਗਿਆ। ਮੂਨਕ ਤੀਰ ਅੰਦਾਜ਼ੀ ਅਕੈਡਮੀ ਵੱਲੋਂ ਵੀ ਖੁਸ਼ੀ ਦਾ ਗਰਮਜੋਸ਼ੀ ਨਾਲ ਸਵਾਗਤ ਕੀਤਾ ਗਿਆ ਤੇ ਫੁੱਲਾਂ ਦੇ ਹਾਰ ਪਾਏ ਗਏ ਤੇ ਉਹਨਾਂ ਨੇ ਕਿਹਾ ਕਿ ਖੁਸ਼ੀ ਨੇ ਮੂਨਕ ਹੀ ਨਹੀਂ ਸਗੋਂ ਪੂਰੇ ਪੰਜਾਬ ਦਾ ਨਾਮ ਰੋਸ਼ਨ ਕੀਤਾ। ਖੁਸ਼ੀ ਮੂਨਕ ਵਰਗੀਆਂ ਬੇਟੀਆਂ ਹੀ ਪੰਜਾਬ ਦੀ ਅਸਲੀ ਪਹਿਚਾਣ ਨੇ, ਜੋ ਆਪਣੀ ਮਿਹਨਤ, ਹੌਸਲੇ ਤੇ ਦ੍ਰਿੜ ਨਿਸ਼ਚੇ ਨਾਲ ਹਰ ਮੈਦਾਨ ਫਤਿਹ ਕਰਦੀਆਂ ਨੇ।
ਹਾਂਜੀ, ਅੱਜ ਗੁੜੀਆ ਆਪਣਾ ਰਘੁਨਾਥ ਕਥੂਰੀਆ ਦੀ ਗੁੜੀਆ ਹੈ ਜੀ, ਖੁਸ਼ੀ ਕਥੂਰੀਆ ਜੀ। ਇਹਨਾਂ ਨੈਸ਼ਨਲ ਖੇਡ ਕੇ ਆਈ ਹੈ। ਇਹਦਾ ਆਪਣਾ ਤੀਰਅੰਦਾਜ਼ੀ ਚ ਫਸਟ ਆਈ ਹੈ ਨੈਸ਼ਨਲ ਚੋਂ, ਤੇ ਉਹਦੀ ਆਉਣ ਕਰਕੇ, ਮੂਨਕ ਪਹੁੰਚਣ ਕਰਕੇ ਉਹ ਖੁਸ਼ੀ ਮਨਾ ਰਹੇ ਆ। ਸਾਰਾ ਮੂਨਕ ਇਕੱਠਾ ਹੋਇਆ, ਸਾਰਾ ਸ਼ਹਿਰ ਇਕੱਠਾ ਹੋਇਆ ਤੇ ਮੋਹਤਰਮ ਸੱਜਣ ਇਕੱਠੇ ਹੋਏ ਆ। ਇਸ ਚੀਜ਼ ਦੀ ਖੁਸ਼ੀ ਮਨਾ ਰਹੇ ਆ ਤੇ ਬਹੁਤ ਵਧੀਆ ਲੱਗਿਆ। ਵਧਾਈਆਂ ਬੇਟੀ ਨੂੰ ਲੱਖ ਲੱਖ। ਪਹਿਲਾਂ ਵੀ ਗੁੜੀਆ ਮਤਲਬ ਆਰਚਰੀ ਕਾਫੀ ਟਾਈਮ ਤੋਂ ਕਰਦੀ ਆ ਰਹੀ ਹੈ ਤੇ ਹਰ ਵਾਰ ਇਹ ਪੋਜੀਸ਼ਨ ਲੈ ਕੇ ਆਂਦੀ ਰਹੀ ਹੈ। ਪਿਛਲੀ ਵਾਰੀ ਵੀ ਇਹਨਾਂ ਨੇ ਵਧੀਆ ਵਧੀਆ ਮੂਨਕ ਚ ਇੱਥੋਂ ਲੈ ਕੇ ਗਏ ਸੀਗੇ। ਉਸ ਟਾਈਮ ਵੀ ਗੁੜੀਆ ਨੇ ਫਸਟ ਪੋਜੀਸ਼ਨ ਪ੍ਰਾਪਤ ਕੀਤੀ ਸੀ ਸ਼ਾਇਦ ਨੈਸ਼ਨਲ ਚ ਕਰਕੇ।
ਮੈਂ ਸਭ ਤੋਂ ਪਹਿਲਾਂ ਸਾਡੇ ਜਿਹੜੇ ਸ਼ਹਿਰ ਦੇ ਮੰਨੇ ਪਰਮੰਨੇ ਕੋਚ ਸ਼੍ਰੀ ਗਗਨਦੀਪ ਸਿੰਘ, ਜਿਨ੍ਹਾਂ ਨੇ ਆਰਚਰੀ ਦੇ ਵਿੱਚ ਕਾਫੀ ਬੱਚਿਆਂ ਨੂੰ ਬੁਲੰਦ ਕੀਤਾ ਹੈ, ਤੇ ਅੱਜ ਇਹਨਾਂ ਨੇ ਸਾਡੀ ਗੁੜੀਆ ਖੁਸ਼ੀ ਨੂੰ ਬਹੁਤ ਵਧੀਆ ਟ੍ਰੇਨਿੰਗ ਦੇ ਕੇ ਇੱਕ ਉੱਚੇ ਪੱਧਰ ਤੇ ਖੜਾ ਕੀਤਾ ਹੈ, ਕਿਉਂਕਿ ਜਿਹੜੀ ਮਿਹਨਤ ਹੈ ਓਨੀ ਕੋਚ ਦੀ ਵੀ ਹੈ, ਓਨੀ ਬੱਚੇ ਦੀ ਵੀ ਹੈ, ਤੇ ਇਹਨਾਂ ਨੇ ਪੂਰੀ ਮਿਹਨਤ ਨਾਲ ਬੱਚੇ ਨੂੰ ਟ੍ਰੇਨ ਕਰਿਆ ਅਤੇ ਸਾਡੀ ਬੇਟੀ ਖੁਸ਼ੀ ਨੇ ਨੈਸ਼ਨਲ ਦੇ ਵਿੱਚ ਗੋਲਡ ਮੈਡਲ ਪ੍ਰਾਪਤ ਕੀਤਾ ਹੈ ਤੇ ਸਾਨੂੰ, ਸਾਡੇ ਪਰਿਵਾਰ ਨੂੰ, ਸਾਡੇ ਨਗਰ ਨੂੰ ਤੇ ਸਾਡੇ ਪੂਰੇ ਸ਼ਹਿਰ ਨੂੰ ਬੜਾ ਫਖਰ ਹੈ ਗੁੜੀਆ ਤੇ, ਜਿਨ੍ਹਾਂ ਨੇ ਸਾਡੇ ਮੁਹੱਲੇ ਦਾ, ਸ਼ਹਿਰ ਦਾ, ਸਾਡੇ ਜ਼ਿਲ੍ਹੇ ਦਾ ਤੇ ਸਾਡੇ ਪੰਜਾਬ ਦਾ ਨਾਮ ਰੋਸ਼ਨ ਕੀਤਾ ਹੈ। ਤੇ ਅਸੀਂ ਚਾਹਾਂਗੇ ਕਿ ਹਰੇਕ ਬੱਚੇ ਦੇ ਵਿੱਚ ਕੋਈ ਨਾ ਕੋਈ ਖੂਬੀ ਹੁੰਦੀ ਹੈ, ਉਹ ਆਪਣੀ ਖੂਬੀ ਨੂੰ ਬਾਹਰ ਕੱਢੇ, ਨਸ਼ਿਆਂ ਤੋਂ ਦੂਰ ਹੋ ਕੇ ਗੇਮ ਵੱਲ ਧਿਆਨ ਦੇਣ, ਜੋ ਕੋਈ ਆਉਣ ਵਾਲੇ ਟਾਈਮ 'ਚ ਨਸ਼ਾ ਮੁਕਤ ਹੋ ਸਕੇ ਅਤੇ ਬੱਚੇ ਵਧੀਆ ਤਰੱਕੀ ਕਰਨ ਤੇ ਆਨੰਦ ਮਾਣਨ।
ਪਹਿਲਾਂ ਇਹਨਾਂ ਦੇ 4 ਗੋਲਡ ਮੈਡਲ ਨੈਸ਼ਨਲ ਦੇ ਵਿੱਚ ਹੈਗੇ ਨੇ ਤੇ ਹੁਣ ਵੀ ਗੋਲਡ ਮੈਡਲ ਜਿੱਤਿਆ ਹੈ। ਬਾਕੀ ਸ਼ਹਿਰ ਦੇ ਕਾਫੀ ਬੱਚਿਆਂ ਨੇ ਜਿਨ੍ਹਾਂ ਨੇ ਪਹਿਲਾਂ ਗੋਲਡ ਮੈਡਲ ਜਿੱਤਿਆ ਹੈ ਤੇ ਸਾਨੂੰ ਉਹਨਾਂ ਤੇ ਵੀ ਮਾਣ ਹੈ ਕਿ ਜਿਨ੍ਹਾਂ ਬੱਚਿਆਂ ਨੇ ਘਰ ਤੋਂ ਉੱਠ ਕੇ ਵਧੀਆ ਆਪਦੀ ਮਿਹਨਤ ਕਰੀ ਅਤੇ ਨਾਮ ਰੋਸ਼ਨ ਕਰਿਆ ਸ਼ਹਿਰ ਦਾ, ਨਗਰ ਦਾ ਤੇ ਪੰਜਾਬ ਦਾ। ਤੇ ਅਸੀਂ ਚਾਹਾਂਗੇ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿੰਨੇ ਵੀ ਯੁਵਾ ਨੇ, ਛੋਟੇ ਬੱਚੇ ਨੇ, ਵਧੀਆ ਤਿਆਰੀ ਕਰਨ, ਗੇਮ ਦੇ ਵਿੱਚ ਆਪਣਾ ਨਾਮ ਰੋਸ਼ਨ ਕਰਨ, ਆਪਣੇ ਮਾਂ-ਬਾਪ ਦਾ ਨਾਮ ਰੋਸ਼ਨ ਕਰਨ।
ਹੁਣ ਇੱਥੋਂ ਆਪਾਂ ਕਿੱਥੇ ਨੂੰ ਜਾਣਾ ਜੀ?
ਅਸੀਂ ਹੁਣ ਬੱਸ ਸਟੈਂਡ ਤੋਂ ਲੈ ਕੇ ਘਰ ਤੱਕ ਕੁੜੀ ਨੂੰ ਛੱਡਾਂਗੇ ਤੇ ਸਾਰੇ ਹੀ ਨਗਰ ਦਾ ਪੂਰਾ ਸਹਿਯੋਗ ਨਾਲ ਕੁੜੀਆਂ ਨੂੰ ਸਨਮਾਨਿਤ ਦਿੰਦੇ ਹੋਏ ਘਰ ਵਿਦਾਈ। ਅੱਜ ਜਿਹੜਾ ਖੁਸ਼ੀ ਦਾ ਮਾਹੌਲ ਹੈ, ਅੱਜ ਸਾਡੀ ਬੇਟੀ ਖੁਸ਼ੀ ਨੇ ਜੋ ਮੈਡਲ ਜਿੱਤਿਆ ਨੈਸ਼ਨਲ ਦੇ ਵਿੱਚੋਂ, ਇੰਡੀਆ ਲੈਵਲ ਦੇ ਉੱਪਰੋਂ ਇੱਕ ਗੋਲਡ ਮੈਡਲ ਹਾਸਲ ਕਰਨਾ ਬਹੁਤ ਔਖੀ ਗੱਲ ਹੈ। ਇਹਨਾਂ ਦੇ ਵਿੱਚ ਇਹਨਾਂ ਦੇ ਕੋਚ ਸਾਹਿਬ ਦੀ ਮਿਹਨਤ ਅਤੇ ਸਾਡੀ ਗੁੜੀਆ ਦੀ ਮਿਹਨਤ ਨੇ ਅੱਜ ਰੰਗ ਲਾਇਆ ਹੈ ਤੇ ਸਾਡੇ ਪਰਿਵਾਰ ਵੱਲੋਂ, ਕਥੂਰੀਆ ਪਰਿਵਾਰ ਵੱਲੋਂ ਸਾਰੇ ਸ਼ਹਿਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੋ ਅੱਜ ਸਾਡੇ ਨਾਲ ਮੋਢਾ ਲਾ ਕੇ ਖੜੇ ਨੇ ਤੇ ਅੱਜ ਸਾਡੀ ਗੁੜੀਆ ਦਾ ਜਿਹੜਾ ਸਨਮਾਨ ਕਰਿਆ ਹੈ। ਅੱਜ ਹਰੇਕ ਬੱਚੇ ਦੇ, ਹਰੇਕ ਗੁੜੀਆ ਦੇ ਅੰਦਰ ਇਹ ਇੱਕ ਭਵਿੱਖ ਜਾਗਿਆ ਹੈ ਕਿ ਜਦੋਂ ਕੋਈ ਵੀ ਗੁੜੀਆ ਗੋਲਡ ਮੈਡਲ ਲਿਆ ਸਕਦੀ ਹੈ ਤਾਂ ਦੂਜੀ ਗੁੜੀਆ ਓਲੰਪਿਕ ਕਿਉਂ ਨਹੀਂ ਖੇਲ ਸਕਦੀ। ਤੇ ਇਹੀ ਮੈਂ ਕਹਾਂਗਾ ਕਿ ਜਿੰਨੀਆਂ ਵੀ ਛੋਟੇ ਬੱਚੇ ਨੇ ਜਾਂ ਬੁਆਏ ਹੈ ਜਾਂ ਕੁੜੀਆਂ ਨੇ, ਆਉਣ ਵਾਲੇ ਟਾਈਮ 'ਚ ਨਸ਼ੇ ਤੋਂ ਦੂਰ ਰਹਿਣ ਅਤੇ ਗੇਮ ਵੱਲ ਧਿਆਨ ਦੇ ਕੇ ਆਪਣੇ ਮਾਪੇ ਦਾ, ਆਪਣੇ ਸ਼ਹਿਰ ਦਾ ਤੇ ਆਪਣੇ ਸਟੇਟ ਦਾ ਤੇ ਪੂਰੇ ਦੇਸ਼ ਦਾ ਨਾਮ ਰੋਸ਼ਨ ਕਰਨ। ਚੈਨਲ ਦੇ ਮੀਡੀਅਮ ਸ਼ਬਦਾਂ ਦੀ ਤਾਕਤ, ਜਿਹੜਾ ਚੈਨਲ ਨੇ ਅੱਜ ਸਾਡੀ ਗੁੜੀਆ ਨੂੰ ਇਹ ਮੈਡਲ ਦਾ ਪੂਰੇ ਸਟੇਟ ਦੇ ਵਿੱਚ ਜਿਹੜਾ ਦਿਖਾਇਆ ਹੈ, ਮੈਂ ਉਹਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਲੋਕ ਭਲਾਈ ਚੈਨਲ ਦਾ ਵੀ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ।
ਅੱਜ ਦਾ ਜਿਹੜਾ ਦਿਨ ਹੈ, ਇਹ ਸਿਰਫ ਪਰਿਵਾਰ ਦੇ ਲਈ ਮਹੱਤਵਪੂਰਨ ਨਾ ਹੋ ਕੇ ਆਪਣੇ ਪੂਰੇ ਸਮਾਜ ਦੇ ਲਈ ਤੇ ਪੂਰੇ ਮਤਲਬ ਹਿੰਦੂ ਰਾਸ਼ਟਰ ਦੇ, ਮਤਲਬ ਆਪਣੇ ਹਿੰਦੁਸਤਾਨ ਦੇ ਲਈ ਬਹੁਤ ਵੱਡੀ ਪ੍ਰਾਪਤੀ ਦਾ ਦਿਨ ਹੈ, ਕਿਉਂਕਿ ਮਤਲਬ ਆਪਣੇ ਸਮਾਜ ਦੇ ਵਿੱਚ ਆਮ ਇਹ ਸੋਚਿਆ ਜਾਂਦਾ ਹੈ ਵੀ ਜਿਹੜੀਆਂ ਔਰਤਾਂ ਹੁੰਦੀਆਂ, ਲੜਕੀਆਂ ਹੁੰਦੀਆਂ, ਤੇ ਸਿਰਫ ਚੁੱਲ੍ਹੇ ਚੌਕੇ ਵਾਸਤੇ, ਰੋਟੀਆਂ ਵਾਸਤੇ ਮਤਲਬ ਆਮ ਘਰਾਂ ਕਬੀਲਦਾਰੀ ਸਾਂਭ ਸਕਦੀਆਂ। ਪਰ ਅੱਜ ਇਸ ਬੱਚੀ ਦੀ ਜਿੱਤ ਨੇ ਮਤਲਬ ਉਹਨਾਂ ਸਾਰੇ ਹੀ ਬੱਚਿਆਂ ਦੇ, ਛੋਟੇ ਬੱਚਿਆਂ ਦੇ, ਆਉਣ ਵਾਲੇ ਨੌਜਵਾਨ ਪੀੜ੍ਹੀ ਦਾ ਰਾਹ ਰੁਸ਼ਨਾਇਆ ਹੈ, ਜਿਹੜਾ ਨੂੰ ਮਤਲਬ ਇਹ ਉਮੀਦ ਹੁੰਦੀ ਹੈ ਵੀ ਅਸੀਂ ਅੱਗੇ ਪਹੁੰਚਣਾ ਚਾਹੁੰਦੇ ਹਾਂ। ਤਾਂ ਇਸ ਬੱਚੀ ਦੀ ਜਿੱਤ ਨੇ ਅੱਜ ਸਾਡੇ ਸਾਰੇ ਬੱਚਿਆਂ ਦੇ, ਮਤਲਬ ਸਾਡੇ ਨੌਜਵਾਨ ਸਾਥੀਆਂ ਦੇ ਮਨਾਂ ਦੇ ਵਿੱਚ ਤੇ ਉਹਨਾਂ ਦੇ ਬੱਚਿਆਂ ਦੇ ਵਿੱਚ ਵੀ ਇਸ ਚੀਜ਼ ਨੂੰ ਭਰਿਆ ਵੀ ਜੇ ਬੱਚਾ ਮਿਹਨਤ ਕਰੇ ਤਾਂ ਵੱਡੇ ਤੋਂ ਵੱਡੀ ਸਫਲਤਾ ਨੂੰ ਛੋਟਾ ਕਰ ਸਕਦਾ ਹੈ। ਤੇ ਜਿਵੇਂ ਆਮ ਆਮ ਇਨਸਾਨ ਹੀ, ਮੈਨੂੰ ਯਾਦ ਹੈ ਅੱਜ 2012 ਦੇ ਵਿੱਚ ਟੋਹਾਣੇ ਸ਼ਹਿਰ ਦਾ ਇੱਕ ਬੰਦਾ ਸੀ ਜਿਹੜਾ ਸਬਜ਼ੀ ਵੇਚਦਾ ਹੁੰਦਾ ਸੀ, ਰਾਮ ਲਾਲ ਨਾਮ ਸੀ, ਤੇ 2012 ਦੇ ਵਿੱਚੋਂ ਮਾਊਂਟ ਐਵਰੈਸਟ ਚੜ੍ਹੇ ਸੀ। ਉਹ ਦਿਨ ਤੋਂ ਬਾਅਦ ਜਿਹੜਾ ਅੱਜ ਮੈਨੂੰ ਖੁਸ਼ੀ ਹੋਈ ਹੈ, ਇਸ ਬੱਚੀ ਦੀ ਜਿੱਤ ਦੇ ਨਾਲ ਹੋਈ ਹੈ। ਇੱਕ ਉਹ ਦਿਨ ਸੀ ਜਦੋਂ ਉਸ ਬੱਚੇ ਨੇ ਬੰਦੇ ਦਾ ਰਿਕਾਰਡ ਤੋੜਿਆ ਮਾਊਂਟ ਐਵਰੈਸਟ ਦਾ। ਅੱਜ ਇਹ ਬੱਚੀ ਹੈ ਜਿਸ ਨੇ ਸਾਡੇ ਘਰਾਂ ਦੇ ਵਿਹੜਿਆਂ ਦੇ ਵਿੱਚ, ਸੁੰਨੇ ਵਿਹੜੇ 'ਚ ਇੱਕ ਗੋਲਡ ਮੈਡਲ ਚਮਕਾਇਆ ਹੈ। ਇਹ ਸਿਰਫ ਮੈਡਲ ਨਹੀਂ ਹੈ, ਇਹ ਇੱਕ ਸੋਚ ਹੈ ਜੋ ਇਸ ਸਮਾਜ ਦੇ ਵਿੱਚ ਸਾਰੇ ਬੱਚਿਆਂ ਨੂੰ ਇਹ ਰੁਸ਼ਨਾ ਰਹੀ ਹੈ। ਮੈਂ ਪਰਸਨਲੀ ਤੌਰ ਤੇ ਸੱਚੇ ਪਾਤਸ਼ਾਹ ਦੇ ਮਤਲਬ ਇੱਥੇ ਮੰਦਿਰ ਵੀ ਹੈ ਤੇ ਮੈਂ ਰੱਬ ਦੇ ਵੱਲ ਮਤਲਬ ਦੁਆ ਕਰਦਾ ਇਸ ਬੱਚੀ ਵਾਸਤੇ ਵੀ ਇਹ ਬੱਚੀ ਆਉਣ ਵਾਲੇ ਸਮੇਂ ਦੇ ਵਿੱਚ ਵਰਲਡ ਰਿਕਾਰਡ ਵੀ ਤੋੜੇ। ਬਹੁਤ ਬਹੁਤ ਧੰਨਵਾਦ NBS news channel ਦਾ ਵੀ। ਰਾਜੇਸ਼ ਰਾਓ ਜੀ ਦੇ ਮਾਧਿਅਮ ਰਾਹੀਂ NBS news channel ਤੇ ਅਤੇ ਸ਼ਬਦਾਂ ਦੀ ਤਾਕਤ ਦੇ ਚੈਨਲ ਦਾ ਅਸੀਂ ਬਹੁਤ ਹੀ ਜੀ ਆਇਆਂ ਕਰਦੇ ਹਾਂ ਇੱਥੇ ਪਹੁੰਚੇ, ਜਿਨ੍ਹਾਂ ਨੇ ਇਸ ਸਮੇਂ ਦੇ ਵਿੱਚ ਸਾਡਾ ਪੈਰ ਨਾਲ ਪੈਰ, ਮੋਢਾ ਨਾਲ ਮੋਢਾ ਲਾ ਕੇ ਖੜ੍ਹੇ ਆ ਤੇ ਸਾਡਾ ਸਾਥ ਦਿੱਤਾ।
ਹਾਂਜੀ, ਸਾਡੇ ਸਾਰੇ ਪਰਿਵਾਰ ਚੋਂ, ਖਜੂਰੀਆ ਪਰਿਵਾਰ ਚੋਂ ਕੁੜੀਆਂ ਨੇ ਸਭ ਤੋਂ ਵੱਡਾ ਤੋਂ ਉਹ ਜਿੱਤਿਆ ਗੋਲਡ ਮੈਡਲ, ਤੇ ਅਸੀਂ ਚਾਹਾਂਗੇ ਕਿ ਸਾਡੀਆਂ ਕੁੜੀਆਂ ਹੋਰ ਵੀ ਤਰੱਕੀ ਕਰਨ ਤੇ ਅੱਗੇ ਅੱਗੇ ਵਧਣ। ਸਰ, ਹੋਰ ਬਸ, thank you.
ਮੈਨੂੰ ਵੀ ਟੂਰਨਾਮੈਂਟ ਖੇਡ ਕੇ ਬਹੁਤ ਜ਼ਿਆਦਾ ਖੁਸ਼ੀ ਹੋਈ ਜਦੋਂ ਮੈਂ ਮੈਡਲ ਜਿੱਤਿਆ ਤੇ ਮੈਂ ਜ਼ਿਆਦਾ ਬਹੁਤ ਬਹੁਤ ਐਕਸਾਈਟਮੈਂਟ ਕੀਤੀ ਹੈ ਇਹ ਮੈਡਲ ਦੀ, ਤੇ ਮੇਰੇ ਘਰਦਿਆਂ ਨੇ ਵੀ ਬਹੁਤ ਅੱਛਾ ਮੇਰਾ ਸਵਾਗਤ ਕੀਤਾ। ਤੇ ਸਭ ਤੋਂ ਪਹਿਲੀ ਗੱਲ ਕਿ ਮੇਰੇ ਕੋਚ ਦਾ ਬਹੁਤ ਸਹਿਯੋਗ ਹੈ, ਮੇਰੇ ਪੇਰੈਂਟਸ ਦਾ ਤੇ ਪੂਰੇ ਮੇਰੇ ਗਰਾਊਂਡ ਦੇ ਜੋ ਪਾਰਟਨਰ ਨੇ। ਮਹਿਸੂਸ ਕਰ ਰਹੀ ਹਾਂ ਕਿ ਮੈਨੂੰ ਸਾਰੇ ਸਪੋਰਟ ਕਰ ਰਹੇ ਆ ਤੇ ਇੱਥੇ ਆਏ ਤੇ ਮੈਂ ਇਹੀ ਕਹੂੰਗੀ ਸਾਰੀ ਲੜਕੀਆਂ ਨੂੰ ਕਿ ਅੱਗੇ ਵਧੋ ਤੇ ਘਰੋਂ ਬਾਹਰ ਕੱਢੋ ਕੁੜੀਆਂ ਨੂੰ, ਤੇ ਉਹੀ ਅੱਜ ਕੱਲ੍ਹ ਨਾਮ ਰੋਸ਼ਨ ਕਰਦੀਆਂ ਪਈਆਂ ਨੇ ਸਭ ਦਾ।
ਬਹੁਤ ਬਹੁਤ ਧੰਨਵਾਦ ਬੇਟੇ।
ਦੇਖੋ ਜੀ, ਕੋਈ ਸ਼ਬਦ ਨਹੀਂ ਹੈ ਮੂਨਕ ਵਾਸੀਆਂ ਵਾਸਤੇ ਤੇ ਖਜੂਰੀਆ ਪਰਿਵਾਰ ਵਾਸਤੇ, ਤੇ ਬੇਟੀ ਦਾ ਨਾਮ ਵੀ ਖੁਸ਼ੀ ਹੈ ਤੇ ਅੱਜ ਖੁਸ਼ੀਆਂ ਆਪਣੇ ਘਰ ਦੇ ਵਿੱਚ ਲੈ ਕੇ ਆਈ ਹੈ। ਤੇ ਇੱਕ ਹੀ ਮਾਂ ਪਿਓ ਦੀ ਮਿਹਨਤ ਹੈ, ਇੱਕ ਉਹਦੇ ਸੰਸਕਾਰ ਨੇ ਤੇ ਬੇਟੀ ਦੀ ਮਿਹਨਤ ਹੈ ਤੇ ਸਾਡੇ ਕੋਚ ਸਾਹਿਬ ਦੀ ਮਿਹਨਤ ਹੈ, ਜੋ ਇਹਨੇ ਬੇਟੀ ਨੇ ਖਜੂਰੀਆ ਪਰਿਵਾਰ ਦਾ ਤੇ ਸਾਡੇ ਡਿਸਟ੍ਰਿਕਟ ਸੰਗਰੂਰ ਦਾ, ਮੂਨਕ ਇਲਾਕੇ ਦਾ ਨਾਮ ਰੋਸ਼ਨ ਕੀਤਾ। ਤੇ ਬੇਟੀਆਂ ਸਰਸਵਤੀ ਦਾ ਰੂਪ ਨੇ ਤੇ ਵਾਕਈ ਇਹਨੇ ਸਿੱਧ ਕਰ ਦਿੱਤਾ ਹੈ ਕਿ ਵਾਕਈ ਬੇਟੀਆਂ ਕਿਸੇ ਨਾਲੋਂ ਘੱਟ ਨਹੀਂ।
ਬਿਲਕੁਲ।
ਤੇ ਸਾਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਤੇ ਅਸੀਂ ਬੇਟੀ ਦੇ ਜਿਹੜੇ ਭਵਿੱਖ ਦੀ ਹੈ, ਚੰਗੇ ਭਵਿੱਖ ਦੀ ਕਾਮਨਾ ਕਰਦੇ ਹਾਂ ਤੇ ਬੇਟੀ ਹੋਰ ਅੱਗੇ ਤਰੱਕੀਆਂ ਕਰੇ। ਤੇ ਜਿਹੜੇ ਅੱਜ ਗੋਲਡ ਮੈਡਲ ਤੀਰ ਅੰਦਾਜ਼ੀ ਦੇ ਵਿੱਚੋਂ ਬੇਟੀ ਸਾਡੀ ਲੈ ਕੇ ਆਈ ਹੈ, ਤੇ ਇਹਨਾਂ ਦੇ ਇਸ ਜਿਹੜੇ ਨਾਮ ਇਹ ਜਿੱਤ ਕੇ ਲਿਆਏ ਨੇ ਜਾਂ ਇੱਕ ਆਪਣੀ ਇੱਕ ਲਾਈਫ ਦੇ ਵਿੱਚ ਇਹਨਾਂ ਨੇ ਅਚੀਵਮੈਂਟ ਕੀਤੀ ਹੈ, ਇਹ ਹੋਰ ਬੇਟੀਆਂ ਵਾਸਤੇ ਵੀ ਇੱਕ ਮੋਟੀਵੇਸ਼ਨ ਹੈ। ਤੇ ਮੈਂ ਬਾਕੀ ਬੇਟੀਆਂ ਨੂੰ ਵੀ ਇਹ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਉਹ ਵੀ ਇਸ ਬੇਟੀ ਵਾਂਗੂ ਅੱਗੇ ਆਉਣ ਤੇ ਆਪਣੇ ਸੰਗਰੂਰ ਦਾ, ਪੰਜਾਬ ਦਾ ਤੇ ਸਾਡੀ ਕੌਮ ਦਾ ਨਾਮ ਉੱਚਾ ਕਰਨ, ਤੇ ਇਹ ਮੇਰੀ ਸ਼ੁਭ ਕਾਮਨਾ ਹੈ। ਤੇ ਮੈਂ ਇੱਕ ਵਾਰੀ ਫਿਰ ਜਿਹੜੇ ਸਾਡੇ ਭੈਣ ਭਰਾ, ਰਿਸ਼ਤੇਦਾਰ, ਦੋਸਤ ਮਿੱਤਰ ਇਸ ਖੁਸ਼ੀ ਦੇ ਵਿੱਚ ਸ਼ਾਮਲ ਹੋਏ ਨੇ, ਉਹਨਾਂ ਨੂੰ ਵਧਾਈ ਦਿੰਦਾ ਤੇ ਮੈਂ ਫਿਰ ਖਜੂਰੀਆ ਪਰਿਵਾਰ ਨੂੰ ਤੇ ਸਾਰਿਆਂ ਨੂੰ, ਮੂਨਕ ਵਾਸੀਆਂ ਨੂੰ ਤੇ ਸੰਗਰੂਰ ਨੂੰ ਤੇ ਪੰਜਾਬ ਨੂੰ।